ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੀ ਸੱਜਣੋ ਐਡਰੈਸ, ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਚਾਟੀਵਿੰਡ ਤੇ ਜ਼ਿਲ੍ਹੇ ਤੇ ਤਹਿਸੀਲ ਦੀ ਗੱਲ ਕਰੀਏ ਤਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਆ ਗਿਆ ਸੱਜਣੋ। ਤੇ ਇਸ ਵੇਲੇ ਤੁਹਾਨੂੰ ਗੁਰ ਲਵਟੈਣ ਵੀਰ ਨੂੰ ਮਿਲਾਉਣ ਲੱਗੇ ਆ। ਤੋਕੜਾਂ ਗੱਭਣਾਂ ਚੈੱਕ ਪਾਸ ਮਈਆਂ ਦਾ ਵੀਰ ਹਰ ਵਾਰੀ ਮੰਨ ਲਓ ਵੀ ਖਜ਼ਾਨੇ ਵਾਲੀ ਗੱਲ ਹੁੰਦੀ ਹੈ, ਤਿੰਨ ਚਾਰ ਮਈਆਂ ਹਰ ਵੀਡੀਓ 'ਚ ਤੋਕੜਾਂ ਗੱਭਣਾਂ ਚੈੱਕ ਪਾਸ ਲੈ ਕੇ ਆਉਂਦਾ। ਵੀਡੀਓ ਲੇਟ ਹੋ ਜਾਂਦੀ ਆ ਥੋੜੀ, ਕਿਉਂਕਿ ਤੋਕੜ ਗੱਭ ਪਸ਼ੂ ਸੱਜਣੋ ਘੱਟ ਨਿਕਲਦਾ, ਘੱਟ ਲੱਭਦਾ, ਤੇ ਫਿਰ ਉਹਦੇ ਕਰਕੇ ਨਾ ਮੰਨ ਲਓ ਵੀ ਲੇਟ ਹੋ ਜਾਈਦਾ। ਤੇ ਅੱਜ ਤੁਹਾਨੂੰ ਕਿੰਨੀਆਂ ਚੈੱਕ ਪਾਸ ਆ, ਚਾਰ ਪੰਜ ਜਾਨਵਰ ਵਿਖਾਵਾਂਗੇ। ਤੇ ਆਹ ਵੇਖੋ ਨੀਲੀ ਰਾਵੀ ਦਾ ਪੱਖ ਰੱਖਦੀ ਝੋਟੀ, ਇਹ ਕਿੰਨੇ ਚਿਰ ਦੀ ਗੱਭਣ ਆ। ਉਦੋਂ ਬਾਅਦ ਇੱਕ ਹੋਰ ਪਿਓਰ ਸਾਰੀ ਇੱਕ ਰੰਗ ਕਾਲੀ ਝੋਟੀ, ਨਿੱਕਾ ਨਿੱਕਾ ਸਿੰਗ, ਬੜੀ ਸ਼ਾਨਦਾਰ ਝੋਟੀ, ਇਹ ਕਿੰਨੇ ਚਿਰ ਤੇ ਕਿੰਨਾ ਦੁੱਧ ਬਾਅਦ ਆ, ਸਾਰੀ ਗੱਲਬਾਤ ਆਪਾਂ ਮਾਲਕ ਤੋਂ ਲੈਂਦੇ ਆ ਜਾਣਕਾਰੀ ਤੇ ਬਾਹਰ ਕੱਢ ਕੇ ਤੁਹਾਨੂੰ ਤਸੱਲੀ ਨਾਲ ਵਿਖਾਉਣੇ ਆ। ਜੁੜਿਓ ਐਂਡ ਤੱਕ, ਤੁਹਾਡਾ ਧੰਨਵਾਦ। ਗੁਰਲਵਟੈਣ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ?
ਸਭ ਚੜ੍ਹਦੀ ਕਲਾ ਵੀਰ ਜੀ।
ਚੜ੍ਹਦੀ ਕਲਾ ਨਾ?
ਐ ਕਿਰਪਾ ਗੁਰੂ ਰਾਮਦਾਸ ਦੀ।
ਸ਼ੁਕਰ ਹੈ ਗੁਰੂ ਰਾਮਦਾਸ ਦੀ ਨਗਰੀ ਤੇ ਗੁਰੂ ਰਾਮਦਾਸ ਦੀ ਕਿਰਪਾ ਹਨਾ।
ਹਾਂਜੀ।
ਤੇ ਆਪਣਾ ਗੁਰਲਵਟੈਣ ਐਡਰੈਸ ਮਾੜਾ ਜਿਹਾ ਕਨਫਰਮ ਕਰ ਦਈਏ।
ਐਡਰੈਸ ਵੀਰ ਜੀ ਆਪਣਾ ਪਿੰਡ ਚਾਟੀਵਿੰਡ ਆ ਤੇ ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ। ਨੰਬਰ ਆਪਣਾ ਹੈਗਾ 6239404709।
ਇੱਕ ਵਾਰੀ ਹੋਰ ਰਿਪੀਟ ਕਰੀ।
6239404709।
ਤੇ ਤੋਕੜਾਂ ਗੱਭਣਾਂ ਚੈੱਕ ਪਾਸ ਵੀ ਮਈਆਂ ਅੱਜ?
ਹਾਂਜੀ ਵੀਰ ਜੀ, ਦੋ ਆਪਣੇ ਕੋਲ ਚੈੱਕ ਪਾਸ ਹੈ ਮਈਆਂ ਵੀਰ ਜੀ।
ਠੀਕ ਆ।
ਇੱਕ ਝੋਟੀ ਆਪਣੇ ਕੋਲ ਕੱਲੀ ਤੋਕੜ ਆ, ਇੱਕ ਗਾਂ ਵਾ ਤੋਕੜ।
ਓਕੇ, ਚਾਰ ਜਾਨਵਰ ਹੀ ਵਿਖਾਈਏ।
ਹਾਂਜੀ, ਚਾਰ ਜਣਾ।
ਤੇ ਆਹ ਬਿੱਲੀ ਝੋਟੀ ਕਿੰਨੇ ਚਿਰ ਦੀ ਗੱਭਣ ਆ?
ਇਹ ਵੀਰ ਜੀ ਹੈਗੀ ਆ 4.5 ਮਹੀਨਿਆਂ ਦੀ।
ਸਾਢੇ ਚਾਰਾਂ ਦੀ ਚਾਰ ਕੰਪਲੀਟ ਕਰਕੇ ਪੰਜਵਾਂ ਮਹੀਨਾ ਲੱਗਿਆ ਵਿਆ।
ਹਾਂਜੀ, ਇਹਨੂੰ ਚਾਰ ਪੂਰੇ ਹੋ ਗਏ ਆ, ਪੰਜਵੇਂ ਚ ਜਾਂਦੀ ਆ ਵੀਰ ਜੀ।
ਠੀਕ ਆ।
ਹਾਂ, ਕੋਈ ਵੀ ਜਿਹਨੇ ਖੜਨੀ ਆ ਚੌਵਾਂ ਦੀ ਕਰਕੇ ਲੈ ਜੇ।
ਤੇ ਓਕੇ, ਬਾਕੀ ਅਗਲਾ ਆਪਦੀ ਚੈੱਕ ਕਰਾ ਲੇ।
ਆਪਦੀ ਚੈੱਕ ਕਰਾ ਲੇ, ਤਸੱਲੀ ਕਰਾ ਲੇ।
ਤੇ ਹੁਣ ਇਹਦੇ ਕੋਲੇ ਦੁੱਧ?
ਦੁੱਧ ਵੀ ਜੀ ਇਹਦੇ ਥੱਲੇ ਹੈਗਾ ਸੀ 4 ਕਿਲੋ।
ਠੀਕ ਆ।
ਤੇ ਹੁਣ ਇਸ ਟਾਈਮ ਇਹਦੇ ਥੱਲੇ ਡਰਾਈ ਆ, ਮੈਂ ਚੱਲ ਗਿਆ 4-5 ਦਿਨ ਵਿਆਹ ਤੇ ਘਰਦਿਆਂ ਨੇ ਮਗਰੋਂ ਚੋਈ ਨਹੀਂ।
ਤੇ ਮਗਰੋਂ ਚੋਈ ਨਹੀਂ? ਹੁਣ ਥਣ ਪਾਸ ਹੀ ਕਰਾਉਂਦੀ ਆ।
ਥਣ ਪਾਸ ਹੀ ਕਰਾਉਂਦੀ ਆ, ਥਣ ਓਕੇ ਆ। ਬਾਕੀ ਇਹ ਆ ਵੀ ਜਿਹੜਾ ਵੀਰ ਭਰਾ ਆਊਗਾ ਆਪਦੇ ਟਿੱਪ ਕੇ ਲੈ ਜੇ।
ਟਿੱਪ ਕੇ ਲੈ ਜੇ, ਆਪਦੀ ਵੇਖ ਲੈ ਹਨਾ।
ਹਾਂਜੀ।
ਬਾਕੀ ਝੋਟੀ ਚੰਗੀ ਆ।
ਹਾਂ, ਬਾਕੀ ਮੂੰਹੋਂ ਚਾਰ ਦੰਦ ਦੇ ਵੀਰ ਜੀ। ਹਾਂ, ਸੂਏ ਦੂਜੇ ਲਈ ਗੱਭਣ ਆ, ਨੀਲੀ ਦਾ ਪੱਖ ਰੱਖਦੀ ਆ, ਬਿੱਲੀ ਅੱਖ ਆ।
ਅੱਛਾ, ਸੂਏ ਦੂਜੇ ਲਈ ਗੱਭਣ। ਬਿੱਲੀ ਅੱਖ ਆ ਹਨਾ। ਸੱਜਰ ਨੇ ਦੁੱਧ ਚੰਗਾ ਦਿੱਤਾ ਉਹ ਕੱਟੀ ਨੇ 10 ਕਿਲੋ ਵਾਂਗੂ ਹਨਾ।
ਹਾਂਜੀ, ਹਾਂ,
ਤੇ ਤੋਰ ਕਰਾਈਏ ਚੈੱਕ।
ਹਾਂਜੀ ਹਾਂਜੀ ਵੀਰ ਜੀ।
ਇਹ ਸੱਜਣੋਂ ਥੋੜੀ ਜਿਹੀ ਨਾ ਡਰਦੀ ਆ, ਤੇ ਬਾਕੀ ਫਿਰ ਵੀ ਤੁਹਾਨੂੰ ਕੋਸ਼ਿਸ਼ ਕਰਾਂਗੇ ਵੀ ਯਾਰ ਮੰਨ ਲਓ ਵੀ ਤੋਰ ਤਾਰ ਤੁਹਾਨੂੰ ਐਨ ਚੈੱਕ ਕਰਾ ਦਈਏ। ਕੱਦ ਕਾਠ ਦਾ ਥੋੜਾ ਜਿਹਾ ਇੱਥੇ ਲਾਈਟ ਲੂਟ ਸਾਡੇ ਜਗਦੀ ਹੁੰਦੀ ਆ। ਬਸ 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 ਬਸ।
ਪੁੱਤ ਤੂੰ ਪਾਸੇ ਹੋ ਜਾ ਸੋਹਣੇ। ਆਹ ਵੇਖੋ ਹੈ ਨਾ, ਇੱਥੋਂ ਹੁਣ ਤੁਹਾਨੂੰ ਕੱਦ ਕਾਠ, ਇਹਦੇ ਵੇਲ, ਸਰੀਰਕ ਢਾਂਚੇ ਦਾ ਪਤਾ ਲੱਗ ਜੂਗਾ। ਘੁਮਾ ਲਿਆ। ਤੇ ਬਾਕੀ ਨਵਾਂ ਹਾਣ ਆ, ਤੇ ਜੇ ਕਿਸੇ ਭੈਣ ਭਰਾ ਦਾ ਯਾਰ ਮੰਨ ਲਓ ਵੀ ਚਾਰ ਚੂਰ ਪਾਇਆ ਵਿਆ ਹਨਾ, ਤੇ ਪੱਠੇ ਡੱਕੇ ਖੁੱਲੇ ਹੈਗੇ ਆ, ਤੇ ਫੇਰ ਸੱਜਣੋ ਲਿਜਾ ਕੇ ਇਹਨੂੰ ਬੰਨ੍ਹ ਦਿਓ। ਤੇ ਕਿਉਂਕਿ ਦਿਨ ਤਾਂ ਪਰਮਾਤਮਾ ਦੀ ਕਿਰਪਾ ਨਾਲ ਚੜ੍ਹਿਆ ਤੇ ਛਿਪਿਆ ਹੀ ਹੁੰਦਾ, ਤੇ ਕੋਈ 2 ਰੁਪਈਏ ਆਪਣੇ ਨਾਲ ਲਾ ਜੂਗੀ।
ਇਹ ਵੀ ਜੀ ਕੈਮਰੇ ਤੋਂ ਡਰਦੀ, ਉਦਾਂ ਇਹੋ ਜਿਹੀ ਹੈਗੀ।
ਹਾਂ, ਨਹੀਂ ਨਹੀਂ, ਉਹ ਤਾਂ ਕੋਈ ਚੱਕਰ ਨਹੀਂ, ਆਪਾਂ ਨੂੰ ਵੀ ਪਤਾ, ਤੂੰ ਹੁਣ ਕੋਲੇ ਤੁਰਿਆ ਫਿਰਦਾ, ਤੇਰੇ ਕਿਹੜਾ ਘਰ ਦੀ ਆ।
ਹਾਂ ਹਾਂਜੀ।
ਠੀਕ ਆ, ਰੇਟ ਇਹਦਾ ਫਿਰ?
ਰੇਟ ਇਹਦਾ ਵੀਰ ਜੀ ਮੁੱਲ ਜੋ ਮਰਜ਼ੀ ਕਰੀਏ, ਹਾਂ ਨਾ ਵੀਰ ਜੀ 50,000 ਦੀ ਪੂਰੀ ਹੋ ਜੂਗੀ।
ਮੁੱਲ ਜੋ ਮਰਜ਼ੀ ਕਰੀ ਜਾਈਏ ਤੇ 50,000 ਦੀ ਹਾਂ ਨਾ ਕਰ ਦਿਆਂਗੇ, ਪੱਕੀ ਗੱਲ।
ਹਾਂਜੀ, ਬਾਕੀ ਇਹ ਘਰੇ ਆਇਆ ਵੀਰ ਭਰਾ ਲੱਗੇ ਦਾ ਛੋਟ ਛੱਪਾ ਕਰ ਦਾਂਗੇ।
ਲਓ ਵੀ ਸੱਜਣੋ,
ਬਾਕੀ ਵਜਨ ਵੇਖ ਲਓ, ਗਾਂ ਗੱਭਣਿਆ ਮੈਂ ਚੈੱਕ ਪਾਸ ਆ, ਹਾਂ,
ਹਾਂ ਹਾਂ, ਉਹ ਚੈੱਕ ਪਾਸ ਆਪਣੀ, ਓਕੇ ਰਿਪੋਰਟ ਹਨਾ। ਤੇ ਨੀਲੀ ਰਾਵੀ ਚ ਰੱਖਦੀ ਤਿਆਰ ਹੋਈ ਯਾਰ, 95 ਲੱਖ ਦੇ ਘਰਾਂ ਦੀ ਝੋਟੀ ਖੁੱਲੀ ਆ, 50,000 ਚੋਂ ਮਾਣ ਤਾਣਾ ਸੱਜਣੋ।
ਖੁੱਲੀ ਖੁੱਲੀ ਵੀਰ ਜੀ। ਹਾਂਜੀ
ਚੰਗੀ ਝੋਟੀ, ਪੰਜਵਾਂ ਮਹੀਨਾ ਲੱਗਿਆ ਹੋਇਆ, ਗੱਭਣ, ਚੈੱਕ ਪਾਸ ਤੁਸੀਂ ਕਰਾ ਲਿਓ।
ਹਾਂਜੀ।
ਆ ਜਾਓ ਅੱਗੇ, 2 ਨੰਬਰ ਝੋਟੀ ਤੋਂ, ਮੱਝ ਤੋਂ ਕਰੀਏ ਸ਼ੁਰੂ। ਇਹਦਾ ਕੀ ਲੇਖਾ ਜੋਖਾ?
ਇਹ ਵੀਰ ਜੀ 7 ਮਹੀਨੇ ਗੱਭਣਿਆ ਮੈਂ,
ਇਹ 7 ਮਹੀਨਿਆਂ ਦੀ ਗੱਭਣ ਆ, ਚੈੱਕ ਪਾਸ।
7 ਮਹੀਨੇ ਚੈੱਕ ਪਾਸ।
ਸੂਆ ਕਿਹੜਾ ਸੂ?
ਸੂਆ ਵੀਰ ਜੀ ਕੋਈ ਆਪਦਾ ਮੇਰੇ ਹਿਸਾਬ ਨਾਲ ਘਰ ਵਾਲੇ ਦੂਜੇ ਆ ਤੇ ਮੈਂ ਤੀਜੇ ਪਾਸੇ ਹਾਂ, ਘਰ ਵਾਲੇ ਨੇ ਦੂਜੇ ਆ।
ਤੀਜੇ ਮੰਨ ਲਵੇ, ਕੋਈ ਚੱਕਰ ਨਹੀਂ। ਇਹਨੇ ਸੱਜਰ ਨੇ ਦੁੱਧ ਦਾ ਕੀ ਰਿਕਾਰਡ ਰੱਖਿਆ?
ਸੱਜਰ ਦਾ ਵੀ ਜੀ ਆਪਾਂ ਡੇਅਰੀਆਂ ਚ ਲਈ ਮੈਂ।
ਓਕੇ, ਹਾਂ,
ਹਾਂ, ਸੱਜਰ ਮੈਂ ਜ਼ਿਆਦਾ ਨਹੀਂ ਆ, 12-13 ਕਿਲੋ ਤੋਂ ਬਾਹਰ ਚੱਲਦੀ ਮੈਂ।
ਚੱਲਦੀ ਹੋਊਗੀ, ਜਾਤ ਕੁਆਲਿਟੀ ਹੋ ਰਹੀ ਹੈ ਇਹਦੀ।
ਹਾਂ, ਜਾਤ ਕੁਆਲਿਟੀ ਐ ਜੈਡ ਬਲੈਕ ਆ ਰੇ, ਇੱਧਰ ਕੋਈ ਪੂਛ ਤੇ ਵਾਲ ਵੀ ਨਹੀਂ ਚਿੱਟਾ ਹੈਗਾ।
ਹਾਂ, ਸਾਰੀ ਪੂਛ ਤੱਕ ਵੀ ਕਾਲੀ ਆ ਹਨਾ, ਸਿੰਗ ਚ ਲੈ ਗਈ ਜਫਰਾਬਾਦੀ ਜਿਹਾ।
ਹਾਂ,
ਹੁਣ ਇਹ ਦੁੱਧ ਹੈਗਾ ਇਹਦੇ ਕੋਲੇ?
ਜਫਰਾਬਾਦੀ ਚ ਲਈ। ਦੁੱਧ ਹੈਗਾ ਵੀਰ ਜੀ ਥੱਲੇ।
ਇਹ 7 ਮਹੀਨਿਆਂ ਦੀ ਥੱਲੇ ਵੀ ਦੁੱਧ ਆ।
ਇਹ ਇੱਕੋ ਟਾਈਮ ਮਿਲਦੀ ਆ ਵੀਰ ਜੀ ਤੇ ਦਿੰਦੀ ਆ 2-2.5 ਕਿਲੋ ਦੁੱਧ।
ਓਕੇ, ਤੇ ਮਿਲ ਪਹਾੜੇ ਤੇ ਪੈਂਦੀ ਕਿ ਟੀਕੇ ਤੇ?
ਏਦਾਂ ਹੀ ਜਿੱਦਾਂ ਹੁਣ ਖਲੋਤੀ ਏਦਾਂ ਮਿਲ ਪੈਣਾ ਹੀ।
ਥਾਪੀ ਮਾਰ ਕੇ ਬਹਿ ਜਾਓ।
ਹਾਂ, ਉਹ ਟੀਕਾ ਲਾਉਂਦੀ ਰਹੀ, ਉਹ ਘਰ ਦੇ ਮਗਰੋਂ ਮਿਲੀ ਨਹੀਂ, ਮੈਂ ਵਿਆਹ ਚੱਲ ਗਿਆ 4-5 ਨੂੰ।
ਅੱਛਾ, ਓਕੇ, ਇਹਦੀ ਤੋਰ ਕਰਾ ਚੈੱਕ। 7.5 ਦੀ।
7.5 ਮਹੀਨੇ ਦੀ ਵੀਰ ਜੀ।
ਲਓ ਵੀ ਸੱਜਣੋ, 7 ਕੰਪਲੀਟ ਕਰਕੇ 8ਵੇਂ ਮਹੀਨੇ ਚ ਵੜ ਗਈ ਤੇ ਦੁੱਧ 2-2.5 ਕਿਲੋ ਹਜੇ ਵੀ ਆ। ਬਾਕੀ ਚੰਗੀ ਦੁੱਧ ਵਾਲੀ ਮੈਂਹ ਆ, ਬਾਕੀ ਤੁਸੀਂ ਆਪ।
ਇਹਦੇ ਨਾਲ ਵੀਰ ਜੀ ਮਾੜਾ ਜਿਹਾ ਇੱਕ ਨਾ ਗਿੱਟੇ ਤੇ ਮਾੜੀ ਜੀ ਸੋਜ ਆ, ਇਹ ਨਾ ਬਾਹਰ ਥੱਲੇ ਬੰਨੀ ਵਲੇ ਨਾ, ਇਹਨੇ ਮਾੜੀ ਤਾਰ ਮਰਾਲੀ ਵਲੇ ਦੀ ਆ ਵੀ ਇੱਥੇ ਬੰਨਾ ਆ ਵੀ ਆਹ
ਹਾਂ, ਓਕੇ, ਹਾਂ, ਇਹਦੇ ਦਵਾਈ ਦੂਈ ਪਾ ਦੇਣੀ, ਕੀੜੇ ਨਾ ਪੈ ਜਾਣ।
ਦਵਾਈ ਪਾਤੀ ਆ, ਕੀੜੇ ਨਹੀਂ ਪਏ ਉਹਦਾ, ਮਾੜਾ ਜਿਹਾ ਨਾ ਦੂਜਾ ਸੋਜ ਜੀ ਆ ਗਿੱਟੇ ਦੇ, ਬਾਕੀ ਤੁਰਨ ਤਾਰਨ ਚ ਕੋਈ ਦਿੱਕਤ ਨਹੀਂ ਆ।
ਓਕੇ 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 ਓਕੇ,
ਉਹ ਵੀ ਹੋ ਜੂਗੀ ਇੱਕ ਦੋ ਦਿਨ ਸੈੱਟ, ਟੀਕੇ ਟੂਕੇ ਲਵਾਤੇ ਆ।
ਨਹੀਂ ਨਹੀਂ, ਕੋਈ ਚੱਕਰ ਹੀ ਨਹੀਂ ਇਹਦਾ ਤਾਂ, ਕੋਈ ਨਹੀਂ ਵੱਜਿਆ ਕੁਛ।
ਹਾਂ, ਤਾਰ ਜੀ ਵੱਜ ਗਈ ਵਲੇ ਦੀ।
ਠੀਕ ਆ, ਠੀਕ ਆ, ਠੀਕ। ਤੇ ਬਾਕੀ ਇਹਦਾ ਰੇਟ ਵੀ ਫਿਰ ਉੱਚਾ ਕਰ ਦਈਏ।
ਰੇਟ ਕੋਈ ਨਹੀਂ, 13 ਵੀ ਜੀ ਕੰਮ ਨਹੀਂ ਕਰਨਾ ਸਿੱਧਾ ਵੀ।
ਹਾਂ ਠੀਕ ਆ, ਠੀਕ ਆ। ਲਓ ਵੀ ਸੱਜਣੋ, ਇੱਕ ਨੰਬਰ ਜਿਹੜੀ ਤੁਹਾਨੂੰ ਝੋਟੀ ਵਿਖਾਈ ਸੀ ਉਹਦੀ ਜਿਹੜੀ ਫਿਕਸ ਵਾਂਗੂ ਰੇਟ ਕਰਤੇ ਵੀਰ ਨੇ 50,000 ਰੁਪਈਆ। ਠੀਕ ਆ, ਤੇ ਇਹਦਾ ਆਪਾਂ ਕਨਫਰਮ ਕਰ ਲੈਨੇ ਆ ਇਹ ਕਿੰਨੇ ਦੀ ਦਵਾਉਣੇ ਆ ਤੁਹਾਨੂੰ। ਤੋਕੜਾ ਗੱਭਣਾ ਚੈੱਕ ਪਾਸ। ਬਾਹਲੀ ਡਰਦੀ, ਮੇਰੇ ਤੋਂ ਹੀ ਡਰਦੀ ਆ, ਊਂ ਨਹੀਂ ਡਰਦੀ ਹਨਾ। ਕੋਈ ਗੱਲ ਨਹੀਂ, ਕੁਛ ਨਹੀਂ ਕਹਿੰਦੇ ਪੁੱਤ, ਤੈਨੂੰ ਕੁਛ ਨਹੀਂ ਕਹਿੰਦੇ। ਇਹਦਾ ਡਰ ਜਦੋਂ ਟੈਂਪੂ 'ਚ ਚੜ੍ਹ ਗਈ ਉਦੋਂ ਹੀ ਲੈ ਜਾਣਾ।
ਹਾਂਜੀ,
ਤੇ ਇਹ ਫਿਰ ਗੁਰਲਵਟੈਨ ਵੀਰ,
ਇਹ ਤੁਸੀਂ ਦੱਸੋ ਕਿੰਨੇ ਦੇ ਦਈਏ?
ਨਹੀਂ ਮੈਂ ਨਹੀਂ ਕੁਛ ਦੱਸਦਾ ਭਰਾਵਾ।
ਦੱਸ ਨਹੀਂ, ਸੂੰਦੀ ਬੜੀ ਟਿਕਾਣੇ ਜੇ, ਪੂਰੀ ਤਿੱਖ ਜੇ ਸੂੰਦੀ ਆ।
ਅੱਛਾ ਇਹ ਕਿਆ,
ਹਾਂ, ਸੱਤਾਂ ਨੂੰ ਤੇ ਅੱਜ ਤੋਂ ਲਾਲਾ 3 ਮਹੀਨਿਆਂ ਨੂੰ ਹੈ।
ਹਾਂ ਅੱਗ ਵਰੂਗੀ, ਅੱਗ ਵਰੂਗੀ ਗਰਮੀ ਦੀ।
ਹਾਂ, ਉਹ ਉਹਦੇ ਅੱਖਾਂ 'ਚ ਵੀ ਦੁੱਧ ਸੁੱਕ ਜਾਂਦਾ ਜਿੱਥੇ ਸੂੰਦੀ ਆ।
ਕਿੰਨੇ ਦੀ ਹੋ ਜੂਗੀ? ਬੜੀ ਰੁੱਤ ਚ ਸੂੰਦੀ ਆ ਹਨਾ।
ਹਾਂਜੀ,
ਕਿੰਨੇ ਦੀ ਦੇ ਦਈਏ ਅੱਜ ਫਿਰ ਵੇਖੀ ਜਾਊ ਕਾਂਟਾ ਵਾਂਟਾ।
ਇਹਦੇ ਵਿੱਚ 55 ਚ ਮਾਨਤਾਨ ਕਰ ਦਾਂਗੇ।
55,000 ਚੋਂ।
ਹਾਂ,
ਠੀਕ ਆ, 7.5 ਦੀ ਗੱਭਣ ਵੀ ਆ।
7.5 ਮਹੀਨੇ, ਬਾਕੀ ਵੀ ਕੋਈ ਆਪ ਤਸੱਲੀ ਕਰਕੇ ਖੜੇ।
ਓਕੇ।
ਬਾਕੀ ਇਹ ਵੀ ਰੱਜੀ ਪੁੱਜੀ ਹੁੰਦੀ ਹੈ, ਵੱਖੀ ਤੋਂ ਹੀ ਪਤਾ ਲੱਗਦਾ ਚਲੀਦਾ।
ਅੱਛਾ
ਹਾਂ, ਜਦੋਂ ਪਾਣੀ ਪੂਣੀ ਪੀਵੇ ਨਾ ਰੱਜ ਕੇ।
ਹਾਂ, ਉਹ ਤਾਂ ਚੱਲ ਇਹ ਤਾਂ ਹੁਣ ਮੰਨ ਲਾ ਵੀ
ਬਾਕੀ ਇਹ ਵੀ ਦੁੱਧ ਜ਼ਿਆਦਾ ਨਹੀਂ ਆ ਵੀ ਕੋਈ ਮਹੀਨਾ ਖੰਡ ਜਾ ਕੇ ਦੱਸ ਦਿਨ ਵਧੀਆ ਰੀਝ ਨਾ ਵੀ ਚਾਹ ਪਾਣੀ ਬਣਾਉਂਦੀ ਆ, ਇਹੋ ਜਿਹੀ ਨਹੀਂ ਚੱਕਰ।
ਠੀਕ ਆ। ਆਹ ਝੋਟੀ ਲਿਆ ਕੱਢ ਕੇ ਬਾਹਰ, ਇਹਦਾ ਕੀ ਹਿਸਾਬ ਕਿਤਾਬ ਆ? ਬੜੀ ਝੋਟੀ ਚੰਗੀ ਆ ਤੇਰੀ ਇਹ।
ਇਹ ਵੀ ਵੀਰ ਜੀ ਮੂੰਹ ਚਾਰ ਦੰਦ ਦੇ ਪਹਿਲਣ ਆ।
ਲੈ ਆਈ ਇਹਨੂੰ। ਠੀਕ ਆ, ਮੂੰਹੋਂ ਚਾਰ ਦੰਦ ਤੇ ਸੂਆ ਪਹਿਲਾ ਸੂਈ ਸੀ।
ਹਾਂਜੀ, ਸੂਆ ਪਹਿਲਾ ਸੂਈ ਸੀ।
ਕੱਟੀ ਤੇਰੀ ਬੜੀ ਹਰਿਆਣੇ ਹਰਿਊਣੇ ਦੀ ਲੱਗਦੀ ਆ, ਇੱਕ ਰੰਗ ਕਾਲੀ ਨਾ, ਤੇ ਨਿੱਕਾ ਨਿੱਕਾ ਸਿੰਗ ਸੱਜਣੋ, ਤੇ ਕੱਦ ਵੇਲ ਬੜੀ ਸ਼ਾਨਦਾਰ ਕੱਟੀ ਆ।
ਇੱਧਰ ਦੇਖੋ, ਇੱਕ ਰੰਗ ਕਾਲੀ ਆ। ਬੇਲ ਵੇਖੋ, ਕੱਦ ਵੇਖੋ,
ਤੇ ਇਹ ਤੁਹਾਨੂੰ ਦਵਾ
5 ਫੁੱਟ ਤੇ 7 ਇੰਚ 8 ਇੰਚ ਮੇਰੀ ਹੈਗੀ ਆ, ਮੇਰੀ ਕੱਦ ਅੰਦਾਜ਼ਾ ਲਾ ਲਓ।
ਬੜਾ ਤੇਰੇ ਕੱਦ ਜੱਡੀ ਆ, ਬਹੁਤ ਚੰਗੀ ਝੋਟੀ ਆ ਸੱਜਣੋ।
ਹਾਂ,
ਆ ਜਾ ਪੁੱਤ ਆ ਜਾ, ਕੁਛ ਨਹੀਂ ਕਹਿੰਦੇ। ਹੋਵਾਂ ਪਿੱਛੇ ਫਿਰ।
ਮਾੜਾ ਜਿਹਾ ਪਿਛਾਂਹ ਹੋਇਓ ਕਿਸੇ ਕੋਲ ਇੱਕ ਤੋਂ
ਚੱਲ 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 ਸ਼ੇਰਾ ਚੱਲ, ਇਹ ਇੱਕ ਤੇਰੇ ਇੱਥੇ।
ਆਇਆ।
ਚੱਲ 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 ਚੱਲ। ਕੱਲੀ ਸੱਜਣੋ ਗਈ ਨਹੀਂ ਸੀ ਤੇ ਦੋ ਮਈਆਂ ਤੁਹਾਨੂੰ ਤੋਰ ਕੇ ਵਿਖਾਉਣੇ ਆ ਇਕੱਠੀਆਂ। ਝੋਟੀ ਵੇਖੋ ਗੁਰਲਵਟੈਣ, ਇਹਦਾ ਕੀ ਲੇਖਾ ਜੋਖਾ?
ਇਹਦੇ ਵਿੱਚ 6 ਕਿਲੋ ਦੁੱਧ ਆ ਥੱਲੇ।
6 ਕਿਲੋ ਦੁੱਧ, ਸੂਆ ਪਹਿਲਾ, ਮੂੰਹੋਂ ਚਾਰ ਦੰਦ।
ਹਾਂਜੀ,
ਠੀਕ ਆ, ਤੇ ਗੱਬਣ ਗੁੱਬਣ?
ਗੱਭਣ ਵੀ ਜੀ ਘਰ ਵਾਲਿਆਂ ਨੇ ਟੀਕਾ ਭਰਾਇਆ, ਪਰ ਇਹ ਚੈੱਕ ਪਾਣੀ ਏ,
ਓਕੇ, ਵਿਹਲੀ ਮੰਨ ਲਏ ਅਗਲਾ।
ਅਗਲਾ ਵਿਹਲੀ ਮੰਨ ਕੇ ਖੜੇ।
ਠੀਕ ਆ, ਠੀਕ ਆ, ਠੀਕ ਆ। ਬਾਕੀ ਬੁੱਤ ਬਾਡੀ ਜਿੱਦਣ ਤਿਆਰ ਹੋ ਗਈ ਉਦਣ ਗੱਲਾਂ ਹੋਰ ਹੋਣਗੀਆਂ ਹਨਾ।
ਬਾਕੀ ਕੱਦ ਕਾਠ ਵੇਖ ਲਓ ਇਹਦਾ।
ਬੜੀ ਚੰਗੀ ਕੱਟੀ ਆ ਸੱਜਣੋ, ਐ ਨਾ ਕਿ ਉਹ ਸਿਫਤ ਕਰਦਾ, ਰੋਲੀ ਪਈ ਆ ਕਿਸੇ ਨੇ। ਇਹ ਮੇਰਾ ਮੰਨਣਾ ਜੇ ਹਜੇ ਵਿਹਲੀ ਇਹਨੇ 7 ਕਿਲੋ 8 ਕਿਲੋ ਦੁੱਧ ਦੇਣ ਲੱਗ ਜਾਣਾ।
ਵੀਰ ਜੀ ਦੁੱਧ ਹੋਣਗੇ ਤਾਂ 6 ਕਿਲੋ ਤੋਂ ਬਾਹਰ ਹੋਊਗਾ।
ਓਕੇ,
ਹਾਂ ਵੀਰ ਕੋਈ 6 ਕਿਲੋ ਮੰਨ ਲੇ ਪੱਕਾ, ਲੀਟਰ ਵਾਲਾ ਦੁੱਧ ਹੋਊ।
6 ਕਿਲੋ ਪੱਕਾ ਮੰਨ ਕੇ ਆ ਜੇ, 3-3 ਕਿਲੋ ਮਿਲਦੀ ਪਹਾੜੇ ਤੇ ਥਾਪੀ ਦੀ।
ਹਾਂ, 6 ਕਿਲੋ ਦੁੱਧ ਐ ਪੱਕਾ, ਪਹਾੜੇ ਦੇ, ਪਹਾੜੇ ਦੇ।
ਓਕੇ,
ਹਾਂ, ਆ ਸ਼ੋਰ ਹੈ ਮੇਰਾ ਨਿਕਾ ਜਿਹਾ, ਉਹ ਬਸ ਮਾਰਦਾ ਇਹਨੂੰ ਐ ਨਹੀਂ ਸੀ ਲਿਆ।
ਅੱਛਾ ਇੰਨੀ ਸੀਲ ਆ, ਬਾਲਟੀ ਰੱਖ ਕੇ ਚੋਣੇ ਆ।
ਹਾਂ, ਕੋਈ ਇਹੋ ਜਿਹੀ ਕੋਈ ਟੀਕਾ ਟੱਲਾ ਲਊਗੀ।
ਓਕੇ, ਇਹ ਦੇਵਾਂਗੇ ਕਿੰਨੇ ਦੀ?
ਇਹਦਾ ਵੀ ਜੀ 52,000 ਚ ਮਾਣ ਤਾਣ ਕਰ ਦਾਂਗੇ।
50 ਤੇ 2 52,000 ਚੋਂ ਮਾਣ ਤਾਣ।
ਹਾਂ, ਬਾਕੀ ਝੋਟੀ ਵੇਖ ਲਓ ਕਿੱਦਾਂ ਕੀ ਸ਼ਾ।
ਕੱਟੀ ਬਹੁਤ ਚੰਗੀ ਆ ਹਨਾ, ਬਰੀਡ ਬਹੁਤ ਆ,
ਹਾਂਜੀ, ਬੂਥੀ ਵੇਖ ਲਓ।
ਸਿੰਗ ਸੁੰਗ ਹਨਾ ਯਾਰ, ਬੜੀ ਕੁਆਲਿਟੀ ਆ ਸੱਜਣੋ ਝੋਟੀ ਦੀ
ਹਾਂ, ਜੇ ਹੋਣੀ ਵੀ ਜੇ ਗੱਬਣ ਚੈੱਕ ਪਾਸ ਹੋ ਜੇ ਹੋਣੀ ਝੋਟੀ 75,000 ਦੀ।
ਹੈਗੀ ਆ, ਕੋਈ ਸ਼ੱਕ ਨਹੀਂ ਯਾਰ, ਬਹੁਤ ਚੰਗੀ ਝੋਟੀ ਆ।
ਹਾਂ,
ਤੇ 52 ਚੋਂ ਮਾਣ ਤਾਣ।
52 ਚ ਮਾਣ ਤਾਣ ਕਰ ਦਾਂਗੇ।
ਓਕੇ।
ਅੱਗੇ
ਅੱਗੇ ਸੱਜਣੋ ਇੱਕ ਤੁਹਾਨੂੰ ਗਊ ਵਿਖਾਉਣ ਲੱਗੇ ਆ, ਉਹਦਾ ਵੀ ਲੇਖਾ ਜੋਖਾ ਆਪਾਂ ਪੁੱਛਦੇ ਆ, ਬਾਹਰ ਕਢਾ ਲਈਏ ਵੀਰ ਤੋਂ, ਤੇ ਉਸ ਤੋਂ ਬਾਅਦ ਆਪਾਂ ਤੋਰ ਤਾਰ ਚੈੱਕ ਕਰਦੇ ਆ। ਆਹ ਕੱਟੀ ਤਾਂ ਕੋਈ ਸਾਂਭਣ ਵਾਲਾ ਵੀਰ ਆ, ਜੇ ਮੰਨ ਲਓ ਵੀ ਅਸਰ ਕੱਟੀ ਲੱਭਦੇ ਸੀ ਤਾਂ ਆਹ ਝੋਟੀ ਲੈ ਲਓ, ਪੂਰੀ ਚੰਗੀ ਆਪਾਂ ਨੂੰ ਲਾਭਦਾਇਕ ਰਹੂਗੀ, ਰੱਬ ਮਿਹਰ ਕਰੇ। ਤੇ ਇਹ ਗਊ ਦਾ ਕੀ ਹਿਸਾਬ ਕਿਤਾਬ ਆ ਸ਼ਾਹ?
ਇਹਦੇ ਥੱਲੇ ਵੀ ਜੀ ਦੁੱਧ ਹੈਗਾ 6 ਕਿਲੋ
3-3 ਕਿਲੋ ਡੰਗ ਦਾ।
ਡੰਗ, ਇੱਕ ਡੰਗ ਦਾ।
ਠੀਕ ਆ,
ਤੇ ਇਹ ਗਾਂ ਘਰ ਵਾਲਿਆਂ ਦੇ ਵੀ ਬਣੀ ਆ, ਸਾਡਾ ਕੋਲ ਸਾਹਣ ਹੈ ਬਲਦੀ ਤੇ ਪੱਠੇ ਲਿਆਉਂਦੇ ਆ, ਉਹ ਤੋਂ ਬਣੀ ਆ, ਸੌਰੀ ਆ, ਬਾਕੀ ਇਹ ਚੈੱਕ ਨਹੀਂ ਹੋਈ।
ਉਹ ਤੋਂ ਹੀ ਬਣੀ ਆ। ਠੀਕ ਆ, ਓਕੇ।
ਹਾਂ,
6 ਕਿਲੋ ਦੁੱਧ ਆ, ਸੂਆ ਦੂਜਾ ਕੀ ਹੋਊਗੀ ਚੋਣ ਚਾਨ ਨੂੰ?
6 ਕਿਲੋ ਦੁੱਧ। ਹਾਂ, ਬਾਕੀ ਇਹ ਥੋੜੀ ਸਾਹ ਸੁਣਾ ਉਹਨਾਂ ਕੰਜਰ ਦਾ ਹੈਗੀ ਆ, ਉਹਨਾਂ ਕੋਲ ਆਪਣੇ ਕੋਲ ਮੈਂ ਖੜੀ ਤੋਕੜ ਗੱਬਣਾ ਤੇ ਵਿੱਚ ਗਾਂ ਕਟਾ ਕੇ ਗਏ ਆ।
ਅੱਛਾ, ਠੀਕ ਆ, ਠੀਕ ਆ, ਠੀਕ ਆ।
ਹਾਂ, ਸਭੀ ਘੱਟ ਆ,
ਸਮੀ ਘੱਟ ਆ ਤੇ ਬਾਕੀ ਤਾਂ ਯਾਰ ਥਣ ਥੁਣ ਚੰਗਾ ਵਿਚਾਰੀ ਨੂੰ ਹਨਾ।
ਸਭ ਕੁਝ ਓਕੇ ਵੀ ਜੀ। ਹਾਂ,
ਪੈਰ ਜਾਂ ਨੱਪਦੀ ਕੀ ਹੋਇਆ ਇਹਦੇ
ਇਹ ਪੱਕੇ ਥਾਂ ਕਰਕੇ ਵੀ ਜੀ ਉਹਨਾਂ ਕੋਲ ਥਾਂ ਬੜਾ ਕੰਦਾ ਸੀ ਉਹਨਾਂ ਦਾ।
ਨਾ, ਕੱਚੇ ਕੁੱਚੇ ਬੰਨ੍ਹਦੇ ਵਿਚਾਰੀ ਨੂੰ 2 ਦਿਨ ਹਨਾ, ਤੇ ਕੇਅਰ ਹੋ ਜੇ ਇਹਦੀ ਤੇ ਵਧੀਆ ਰਹਿ ਜੂਗੀ।
ਹਾਂ, ਕੱਚੇ ਕੱਚੇ ਮੰਨ ਗਏ ਨਾ ਬਾਕੀ ਕੋਈ। ਹਾਂ,
ਇਹ ਕਿੰਨੇ ਦੀ ਦੇਣੀ ਆਪਾਂ?
ਕਿੰਨੇ ਦੀ ਦੇ ਦਈਏ ਤੁਸੀਂ ਦੱਸ ਦਿਓ, ਜਿੰਨੇ ਦੀ ਆਖੋਗੇ ਓਨੇ ਦੀ ਦੇ ਦਾਂਗੇ ਅੱਜ, ਮੋੜਦੇ ਨਹੀਂ ਅੱਜ।
ਨਹੀਂ ਮੈਂ ਨਹੀਂ ਦੱਸ, ਨਹੀਂ ਨਹੀਂ ਨਾ ਯਾਰ, ਐ ਨਾ ਕਰ ਮੇਰਾ ਵੀਰ, ਫਿਰ ਵੀ ਤਾਂ ਵੀ ਨਹੀਂ, ਅੱਜ ਗੁਰਲਵ ਟੈਣ ਵੀਰ ਹੀ ਦੱਸੇਗਾ
ਨਹੀਂ ਫਿਰ ਤੁਸੀਂ ਦੱਸਣਾ ਅੱਜ। ਬਾਕੀ ਇਹ ਵੀ ਚੋਂ ਚਾਂ ਚ ਕੋਈ ਦਿੱਕਤ ਨਹੀਂ ਇਹਨੂੰ, ਐ ਸੀਲ ਸਾਊ ਆ ਕੋਈ।
ਵੀ ਸੀਲ ਸਾਊ ਆ ਵਿਚਾਰੀ।
ਬਾਕੀ ਇਹ ਵੀ ਆਹ ਜਿਹੜਾ ਕਬੈਣੀ ਦਾ ਥਣਾ ਨਾ ਵੀ ਜੀ, ਉਹ ਚ 5-7 ਧਾਰਾਂ ਦਾ ਫਰਕ ਆ ਥੋੜਾ ਜਿਹਾ, ਬਾਈ ਬੂਈ ਨਹੀਂ ਕੋਈ ਵੀ ਰੱਖਦੀ।
ਹਾਂ ਅੱਛਾ, ਘੱਟ ਆ।
ਹਾਂ, ਬਾਕੀ ਚੋਣ ਨੂੰ ਕੋਈ ਨਹੀਂ, ਇਹੋ ਸੋਨੇ ਵਰਗੀ ਆ।
ਠੀਕ ਆ, ਠੀਕ ਆ, ਠੀਕ ਆ।
ਹਾਂ, ਥੱਲੇ ਧਾਰਾਂ ਨਾ ਹੀ ਮਾਰੀਏ, ਵੀਰ ਭਰਾ ਬਾਰੇ ਕਮੈਂਟ ਕਰਦੇ ਥੱਲੇ ਦੁੱਧ ਥੋੜੀ ਜਾਂਦੇ।
ਹਾਂ ਵਾਕਿਆ ਹੀ। ਚੱਲ ਪੁੱਤ ਚੱਲ, ਫਿਰ ਵੀ ਮਾੜਾ ਰੇਟ ਤਾਂ ਕਰ ਦਈਏ ਕਨਫਰਮ।
ਤੁਸੀਂ ਦੱਸਣਾ ਕਿੰਨੇ ਦੀ ਦੇ ਰਹੀ ਅੱਜ ਨਾ
ਨਹੀਂ ਮੈਂ ਨਹੀਂ ਦੱਸਦਾ ਜਮਾਂ ਹੀ ਨਹੀਂ, ਫਿਰ ਰੇਟ ਹੀ ਨਾ ਕਰੀਏ, ਇਹ ਰੇਟ ਹੀ ਨਾ ਕਰੀਏ, ਆਪੇ ਕਰ ਲੂਗਾ ਅਗਲਾ ਜਿਹੜਾ ਫੋਨ ਲਾਊ।
ਹੈ ਰਹਿਣ ਦੋ,
ਦੱਸ ਦੇ ਕੋਈ ਭੈਣ ਭਰਾ ਮੰਗ ਹੀ ਲੈਂਦਾ।
10,000 ਚ ਛੋੜ ਕਰ ਦਾਂਗੇ।
10,000 ਚ ਛੋੜ ਛੱਪਾ ਕਰ ਦਿਆਂਗੇ।
ਹਾਂ, ਬਾਕੀ ਵੀਰ ਭਰਾ ਕੋਈ ਦੁੱਧ ਲੈਂਦਾ ਹੋਵੇ 2 ਕਿਲੋ ਮੁੱਲ, ਉਹਦਾ ਵੀ ਪੈਸੇ ਜ਼ਿਆਦੇ ਬਣ ਜਾਂਦੇ ਆ।
ਵਾਕਈ ਬਣ ਜਾਂਦੇ, ਕੋਈ ਸ਼ੱਕ ਨਹੀਂ ਯਾਰ।
ਹੈਂ, ਤੇ
10,000 ਦੇ ਵਿੱਚ 6 ਕਿਲੋ ਦੁੱਧ, ਜੇ ਗੱਭਣ ਨਿਕਲੇ ਤਾਂ ਮਹਾਰਾਜ ਦੀ ਕਿਰਪਾ ਨਾਲ 2 ਰੁਪਈਏ ਵੀ ਰਲਾਊ।
6 ਕਿਲੋ ਦੁੱਧ ਲੈ 2 ਰੁਪਏ ਕੀ ਜ਼ਿਆਦਾ ਲਾਊਗੀ ਹੈ, ਫਿਰ 30-32 ਹਜ਼ਾਰ
ਹਾਂ ਤਿਆਰ ਹੋਈ ਭੈਣ ਦੇਣੀ 35-40 ਹਜ਼ਾਰ ਦੀ ਵਹਿੜ ਬਣ ਜਾਣੀ ਆ।
ਬਣ ਜਾਣੀ ਹੈ ਕਿ ਨਹੀਂ? ਕੋਈ ਚੱਕਰ।
ਹਾਂ
ਹੁਣ ਦੁੱਧ ਵੀ ਦੇ ਦਈਏ, ਕਿਹੜੀ ਆਪਾਂ ਉਦਾਂ ਦੇ ਦਿੰਦੇ ਆ ਖਾਲੀ ਕਰਕੇ, ਦੁੱਧ ਵੀ ਹੈਗਾ ਥੱਲੇ 5-6 ਕਿਲੋ।
ਹਾਂ ਵਾਕਿਆ। ਤੇ ਆਹ ਕੱਟੀ ਦੀ ਫੇਸ ਕੁਆਲਿਟੀ ਫੇਰ ਚੈੱਕ ਕਰ ਲਓ, ਬੜੀ ਸ਼ਾਨਦਾਰ ਤੇ ਸੋਹਣੀ ਰੰਗ ਰੂਪ ਦੀ ਕੱਟੀ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ।